ਬੰਦਿਆਂ ਦੇ ਹੱਥ ਕੁਝ ਨਹੀਂ ਹੈ। ਆ ਪੰਜਾਬ ਦੀ ਧਰਤੀ ਤੇ ਬਹੁਤ ਕੁਝ ਹੋ ਰਿਹਾ ਹੈ। ਸਿਰ ਹਿਲਾਉਣ ਵਾਲੇ ਥਾਂ ਥਾਂ ਦੇ ਉੱਤੇ ਬੈਠੇ ਆ, ਥਾਂ ਥਾਂ ਤੇ, ਥਾਂ ਥਾਂ ਤੇ ਬੈਠੇ ਹੋਏ ਭੁੱਲੇ ਭਟਕੇ ਲੋਕਾਂ ਨੂੰ, ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹਨਾਂ ਨੂੰ ਲੁੱਟ ਰਹੇ ਨੇ। ਕਹਿੰਦੇ, ਆਓ ਦੱਸੀਏ ਤੁਹਾਡੇ ਘਰ ਵਿੱਚ ਦੁੱਖ ਕਿਹਨੇ ਪਾਇਆ, ਤੁਹਾਨੂੰ ਬਿਮਾਰੀ ਕਿਹਨੇ ਲਾਈ ਹੈ, ਤੁਹਾਡਾ ਕੰਮਬਾਰ ਘਰ ਕਿਉਂ ਨਹੀਂ ਚੱਲਦਾ? ਚਾਰ ਕੁ ਢੋਲਕੀਆਂ ਵਾਲੇ ਰੱਖ ਲਏ, ਦੋ ਕੁ ਗਾਉਣ ਵਾਲੇ ਰੱਖ ਲਏ, ਸਿਰ ਹਿਲਾਈ ਜਾਂਦੇ ਆ। ਚੱਲ ਬਾਬਾ ਫਲਾਣੇ ਦੇ ਘਰ ਚੱਲ, ਦੱਸ ਉਹਦੇ ਘਰ ਵਿੱਚ ਕੌਣ ਮਰਿਆ, ਕੌਣ ਤੰਗ ਕਰ ਰਿਹਾ ਆ, ਕਿਹਨੇ ਟੂਣਾ ਮਾਣਾ ਕੀਤਾ। ਮਾਫ ਕਰਿਓ, ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗੇ, ਇੱਕ ਗੱਲ ਚੇਤੇ ਰੱਖਿਓ, ਇਹ ਸਭ ਪਖੰਡ ਕਰਦੇ ਆ, ਸਭ ਪਖੰਡੀ ਨੇ ਇਹ। ਕੋਈ ਕਿਸੇ ਦਾ ਭਵਿੱਖ ਨਹੀਂ ਦੱਸ ਸਕਦਾ, ਕੋਈ ਕਿਸੇ ਦਾ ਜੀਵਨ ਨਹੀਂ ਵਿਗਾੜ ਸਕਦਾ। ਜੀਵਨ ਸਵਾਰਨਾ ਗੁਰੂ ਗ੍ਰੰਥ ਸਾਹਿਬ ਮਾਲਕ ਨੇ ਆ। ਤੇ ਜੇ ਅਸੀਂ ਆਪਣੇ ਕਰਮ ਚੰਗੇ ਨਾ ਕਰੇ, ਸਾਡੇ ਕਰਮਾਂ ਨੇ ਸਾਡਾ ਜੀਵਨ ਵਿਗਾੜ ਦੇਣਾ। ਗੱਲ ਕਰਮਾਂ ਤੇ ਖੜਦੀ ਹੈ ਜੀ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਿਸੇ ਬੰਦੇ ਦੇ ਹੱਥ ਨਹੀਂ ਹੈ। ਫਲਾਣਾ ਕਹਿੰਦਾ ਮੈਨੂੰ ਹੱਥ ਦਿਖਾ ਦਿਓ, ਫਲਾਣਾ ਕਹਿੰਦਾ ਮੈਨੂੰ ਕੁੰਡਲੀ ਦਿਖਾ ਦਿਓ, ਕੁਝ ਨਹੀਂ ਹੋਣਾ। ਗੁਰੂ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਸਤਿਗੁਰ ਜੀ ਜਗਤ ਜਨੰਦਾ ਰੱਖ ਲੈ ਆਪਣੀ ਕਿਰਪਾ ਧਾਰ, ਮੇਰੇ ਮਾਲਕ ਜੀ ਸਾਨੂੰ ਰੱਖ ਲੈ, ਅਸੀਂ ਡੁੱਬਦੇ ਪਏ।